ਜੂਗਾ ਕਲਾਕਾਰ ਇਹ ਹੌਲੀ ਹੌਲੀ। ਹਾਂ, ਤੂੰ ਵੀ ਗਾਉਣਾ, ਮੈਂ ਹਟ ਜਾ। ਆ ਜਾ ਆ ਜਾ ਆ ਜਾ। ਪਹਿਲਾਂ ਤਾਂ ਨਾ ਉਹ ਬਬਲ ਗਮ ਜੀ ਲੈ ਕੇ ਉਹ ਚੱਬਿਆ ਕਰ, ਉਹਨਾਂ ਮੂੰਹ ਛੋਟਾ ਹੁੰਦਾ।
ਸਭ ਤੋਂ ਪਹਿਲਾਂ ਤਾੜੀਆਂ ਮਾਰ ਦਿਓ ਜੀ ਖਾਨ ਭਾਈ ਲਈ, ਗੈਰੀ ਸੰਧੂ ਭਾਈ ਲਈ ਵੀ ਤਾੜੀਆਂ ਮਾਰ ਦਿਓ ਜ਼ੋਰਦਾਰ। ਭਾਈ ਬਹੁਤ ਦਿਲ ਦੇ ਸਾਫ਼ ਆ ਯਾਰ, ਮੈਂ ਪਰ ਮੇਰੇ ਨੂੰ ਕਦੀ ਮੌਕਾ ਨਹੀਂ ਮਿਲਿਆ, ਰਸ਼ ਬਹੁਤ ਹੁੰਦਾ ਸੀ ਭਾਈ ਨਕੋਦਰ ਵੀ ਮੈਂ ਕਈ ਵਾਰੀ ਆਇਆ ਤੁਹਾਡੇ ਪ੍ਰੋਗਰਾਮਾਂ ਤੇ, ਪਰ ਮੈਨੂੰ ਕਦੀ ਮੌਕਾ ਨਹੀਂ ਮਿਲਿਆ, ਕਦੀ ਬਾਉਂਸਰਾਂ ਨੇ ਮੋੜਤਾ ਭਾਈ।
ਇਹਨਾਂ ਨੂੰ ਮੈਂ ਕਦੇ ਕੁੱਟਾਂ ਨਾ ਬਾਉਂਸਰਾਂ ਨੂੰ।
ਨਹੀਂ ਨਹੀਂ ਨਹੀਂ, ਉਹ ਇਸ ਕਰਕੇ ਮੋੜਦੇ ਸੀ, ਆਪ ਬਾਉਂਸਰ ਲੱਗਦਾ ਹੈ।
ਹੋਏ ਅੱਖੀਆਂ ਨੂੰ ਜਗਰਾਤੇ ਦੇਗੀ, ਹੋ ਖੁਸ਼ੀਆਂ ਮੇਰੀਆਂ ਨਾਲ ਹੀ ਲੈ ਗਈ। ਅੱਖੀਆਂ ਨੂੰ ਜਗਰਾਤੇ ਦੇਗੀ, ਹੋ ਖੁਸ਼ੀਆਂ ਮੇਰੀਆਂ ਨਾਲ ਹੀ ਲੈ ਗਈ। ਜੋ ਉਹਨੇ ਸੁਪਨੇ ਤੋੜੇ ਹਾਏ ਓ, ਜੋ ਉਹਨੇ ਸੁਪਨੇ ਤੋੜੇ, ਉਹ ਮੈਂ ਸਾਰੇ ਗਿਣਦਾ ਹਾਂ। ਉਹ ਡਾਲਰ ਗਿਣਦੀ ਏ ਤੇ ਮੈਂ ਤਾਰੇ ਗਿਣਦਾ ਹਾਂ। ਹੋ ਹੋ
ਵਾਹ, ਕੀ ਬਾਤ।
ਯਾਰਾਂ ਨੇ ਪੱਕੇ ਤੋੜ ਗਈ, ਫੜਾ ਗਈ ਲਾ ਕੇ ਗੁੱਠੀਆਂ। ਹੁਣ ਸਭ ਗੱਲਾਂ ਪੈ ਗਈਆਂ ਤੇਰੀਆਂ ਤਾਂ ਝੂਠੀਆਂ। ਉਹ ਵਾਦੇ ਫੋਕੇ ਨਿਕਲੇ ਸੀ ਸੋਹਾ ਖਾ ਕੇ ਕਰਦੀ, ਉਹ ਵਾਦੇ ਫੋਕੇ ਨਿਕਲੇ ਸੀ ਸੋਹਾ ਖਾ ਕੇ ਕਰਦੀ। ਉਹ ਗੱਲਾਂ ਕਿੱਥੇ ਰਹਿ ਗਈਆਂ ਨੀ ਜਿਹੜੀਆਂ ਸੀ ਕਰਦੀ, ਉਹ ਗੱਲਾਂ ਕਿੱਥੇ ਰਹਿ ਗਈਆਂ ਨੀ ਜਿਹੜੀਆਂ ਸੀ ਕਰਦੀ। ਹੋ ਓ ਯਾਰ ਕਿੱਥੋਂ ਖੜਨੇ ਜੋ ਬਣ ਗਏ ਵਪਾਰੀ ਨੇ, ਉਹ ਜਾਨ ਮੇਰੀ ਕੱਢ ਲਈ, ਉਹ ਜਾਨ ਤੋਂ ਪਿਆਰੀ ਨੇ।
ਵਾਹ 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 ਵਾਹ।
ਹੋ ਜਾਨ ਤੋਂ ਪਿਆਰੀ ਨੇ। ਮੈਂ ਬਾਲਾ ਚੇਤੇ ਕਰਦਾ ਤੇ ਉਹ ਨਹੀਂ ਉਹ ਕਰਦੀ, ਮੈਂ ਬਾਲਾ ਚੇਤੇ ਕਰਦਾ ਤੇ ਉਹ ਨਹੀਂ ਉਹ ਕਰਦੀ। ਉਹ ਗੱਲਾਂ ਕਿੱਥੇ ਰਹਿ ਗਈਆਂ ਨੀ ਜਿਹੜੀਆਂ ਸੀ ਕਰਦੀ ਹੋ।
ਖੁਸ਼ ਹੈ? ਤਾੜੀਆਂ ਮਾਰੋ ਭਾਈ ਮੁੰਡੇ ਦੇ ਨਾਂ ਤੇ, ਵਧੀਆ ਗਾਇਆ।
ਇਹ ਨੋਟ ਬਹੁਤ ਔਖੇ ਆ ਜਿਹੜੇ ਇਹਨੇ ਲਾਏ ਆ ਭਰਾ ਨੇ। ਚੰਗੇ ਚੰਗੇ ਬੰਦੇ ਦੇ ਲੇਰਾਂ ਨਿਕਲ ਜਾਂਦੀਆਂ।
ਹਾਂ ਹਾਂ, ਗਾਇਆ ਵਧੀਆ ਗਾਇਆ, ਰਿਆਜ਼ ਕਰਿਆ ਕਰ ਚੰਗਾ। ਸਿਗਰਟ ਨਹੀਂ ਪੀਣੀ, ਸਿਗਰਟ ਨਹੀਂ ਪੀਣੀ, ਬੋਲਦੀ ਹੈ ਗੱਲ ਚ ਤੇਰੇ।
ਜੀ ਖਾਨ ਭਰਾ, ਇਦਾਂ ਲੱਗਦਾ ਆਪਣੇ ਪੰਜਾਬ ਦਾ ਨਾਸਰ ਚਨੋਟੀ ਆ।
ਹੈਂ,
ਨਾਸਰ ਚਨੋਟੀ।
ਮੈਨੂੰ ਤਾਂ ਇਹ ਚੋਟੀ ਲੱਗਦਾ। ਲਵ you brother. ਕੀ ਨਾਂ ਤੇਰਾ? ਸ਼ੇਰਾ। ਬਾਕੀ ਸ਼ੇਰੇ ਵਰਗਾ ਭਰਾਵਾ। ਉਹ ਦੇਖ ਲੈ, ਉਹ ਭੈੜੇ ਆ ਬੰਦੇ, ਉਹ ਬੰਦੇ ਬਹੁਤ ਭੈੜੇ ਆ। ਉਹ ਵੀ ਗਾਉਣ ਨੂੰ ਕਹਿੰਦਾ, ਉਹ ਵੀ ਗਾਉਣ ਨੂੰ ਕਹਿੰਦਾ।
ਬੜਾ ਕੱਬਾ ਸੁਭਾਅ।
ਓਏ ਨਹੀਂ ਨਹੀਂ, ਉਰਾਂ ਉਰਾਂ ਲਿਆ। ਅੱਛਾ ਬੋਲ ਚਾਰ ਹੀ ਕਹਿਣੇ ਆ, ਜੇ ਤੂੰ ਬਾਅਦ ਚ ਕੁਛ ਮੈਂ ਚ ਗਲਤ ਬੋਲਿਆ, ਤੂੰ ਗਲਤ ਬੋਲ ਦੇਣਾ ਫਿਰ ਦੇਖ ਲੈ। ਹਾਂ, ਉਹਨੇ ਗਾਉਣਾ ਹੀ ਆ, ਕੋਈ ਧੰਨਵਾਦ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਸੋ ਬਹੁਤ ਬਹੁਤ ਪਹਿਲਾਂ ਤੇ ਭਾਜੀ ਜੀ ਖਾਨ ਵਾਸਤੇ
ਓਏ ਗਾਉਣਾ।
ਹਾਂ, ਜੇ ਸੂਰਜ ਦੀਆਂ ਕਿਰਨਾਂ ਨਾਲ ਠੰਡ ਪੈ ਜੇ ਤਾਂ ਠੰਡੀਆਂ ਛਾਵਾਂ ਨੂੰ ਕੌਣ ਪੁੱਛੇ, ਹਵਾ ਵਿੱਚ ਹੀ ਜੇ ਉੱਡ ਕੇ ਜਾ ਹੋਵੇ ਤੇ ਬਣਿਆ ਰਾਵਾਂ ਨੂੰ ਕੌਣ ਪੁੱਛੇ। ਜੇ ਚਿੜੀਆਂ ਦੇਣ ਸਣੇ ਤੇ ਕਾਵਾਂ ਨੂੰ ਕੌਣ ਪੁੱਛੇ, ਜੇ ਮਾਸੀਆਂ ਬਣ ਜਾਣ ਮਾਵਾਂ ਕਿਤੇ, ਹਾਏ ਮਾਵਾਂ ਨੂੰ ਕੌਣ ਪੁੱਛੇ। ਜਿਹੜਾ ਆਪਣੀ ਮਾਂ ਨੂੰ ਪਿਆਰ ਕਰਦਾ ਤਾੜੀ ਮਾਰੋ। ਆ ਓ ਜੀਓ। ਜਦ ਮਾਂ ਮੇਰੀ ਮੈਥੋਂ ਦੂਰ ਹੋਈ, ਮੇਰੀ ਰੂਹ ਸੀ ਚੂਰੋ ਚੂਰ ਹੋਈ।
ਜਦ ਮਾਂ ਮੇਰੀ ਮੈਥੋਂ ਦੂਰ ਹੋਈ, ਮੇਰੀ ਰੂਹ ਸੀ ਚੂਰੋ ਚੂਰ ਹੋਈ। ਨਾ ਪਿਆਰ ਮਿਲੇ ਮਾਂ ਵਰਗਾ, ਨਾ ਪਿਆਰ ਮਿਲੇ ਮਾਂ ਵਰਗਾ, ਇਹ ਠੰਡੀਆਂ ਛਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ। ਜੀਓ। ਨਿਤ ਸਨੀ ਸਪਰਾਵਾਂ ਵਾਲਾ ਤਾਂ ਇਹੋ ਅਰਦਾਸਾਂ ਕਰਦਾ ਏ। ਮਾਂ ਮਰੇ ਨਾ ਕਿਸੇ ਦੀ ਬੱਚਿਆਂ ਦੀ, ਨਾ ਮਾਂ ਦੇ ਬਾਝੋਂ ਸਰਦਾ ਏ। ਜਿਸ ਥਾਂ ਤੇ ਮਾਂ ਨਾ ਦਿਸਦੀ ਉਹ ਸੁੰਨੀਆਂ ਥਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਓ ਤਾੜੀ ਮਾਰ ਦੋ ਕਿਉਂਕਿ ਇਹ ਮੈਂ ਦਰਬਾਰੀ ਗਾਇਕ ਆ, ਇੱਥੇ ਭਲਾ ਮੈਨੂੰ ਨਾ ਵੀ ਟਾਈਮ ਮਿਲੇ ਤੇ ਮੇਰੇ ਸਾਈਂ ਨੇ ਨੂੰ ਲਵਾ ਹੀ ਦੇਣਾ। ਇਹ ਜੀ ਖਾਨ ਭਾਜੀ ਦਾ ਬਹੁਤ ਧੰਨਵਾਦ ਕਰਦੇ ਆ ਕਿ ਜਿਹੜੇ ਆਪਣੇ ਟਾਈਮ ਦੇ ਵਿੱਚੋਂ ਸਾਰੇ ਕਲਾਕਾਰਾਂ ਦੀ ਕਦਰ ਕਰਦੇ, ਚਾਹੇ ਕੋਈ ਕਲਾਕਾਰ ਵੱਡਾ ਛੋਟਾ ਨਹੀਂ ਹੁੰਦਾ, ਸਾਰੇ ਦਰਬਾਰੀ ਦੇ ਕੁੱਤੇ ਹੁੰਦੇ ਆ। ਕਹਿੰਦੇ ਮੰਗ ਮੰਗਦਿਆ ਜੋ ਕੁਝ ਮੰਗਣਾ ਏ, ਮੰਗ ਮੰਗਦਿਆ ਜੋ ਕੁਝ ਮੰਗਣਾ ਏ, ਮੇਰਾ ਬਲੀ ਹਰ ਸ਼ੈ ਦੇਵੇ। ਮੰਗ ਮੰਗਦਿਆ ਜੋ ਕੁਝ ਮੰਗਣਾ ਏ, ਮੇਰਾ ਬਲੀ ਹਰ ਸ਼ੈ ਦੇਵੇ। ਉਹ ਇਹ ਤੇ ਭੁੱਖਿਆਂ ਨੂੰ ਵੀ ਲੰਗਰ ਦਈ ਜਾਂਦਾ, ਪਿਆਸਿਆਂ ਨੂੰ ਵੀ ਪਾਣੀ ਦੇ ਦੇਵੇ। ਬੋਲੀਏ ਸਾਚੇ ਦਰਬਾਰ ਕੀ।
ਅਨੰਤ ਕੌਰ ਮਾਤਾ ਜੀ ਉੱਗੀ ਤੋਂ ਆਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਜੇ ਆਵਾਜ਼ ਸੁਣਦੇ ਨੇ ਤਾਂ ਉੱਗੀ ਤੋਂ ਜਿਹੜਾ ਆਟੋ ਆਇਆ ਤੇ ਆਟੋ ਲਾਗੇ ਅਨੰਤ ਕੌਰ ਜੀ ਪਹੁੰਚ ਜਾਣ।
ਆ ਨਹੀਂ ਯਾਰ, ਦੂਜਾ ਕਾਲਾ।
ਆ ਮਾਈਕ।
ਲਵ you brother.
ਦੂਜਾ ਕੋਲ ਆ ਮਾਈਕ।
ਹੋ ਨਿੱਕ ਸਜ਼ਾ ਤਾਂ ਚਾਹੀਦੀ ਸੀ, ਹੋ ਮਿਲਣੀ ਤੈਨੂੰ ਐ ਦਿਲਾ ਮੇਰਿਆ। ਕੌਣ ਦੋ ਰੋਕਿਆ ਬਥੇਰਾ ਤੂੰ ਨਾ ਮੁੜਿਆ, ਹੁਣ ਰੋਣੇ ਪੀੜਾਂ ਨੇ ਜਦੋਂ ਘੇਰਿਆ। Love you, love you brother, love you, love you brother, love you. ਟੁੱਟਣੇ ਹੀ ਸੀ ਅਰਮਾਨ ਫਤਿਹ, ਉਹਦਾ ਕੁਛ ਦਿਨ ਸੀ ਨਾ ਪੈਰੀ ਹੱਥ ਨਾ ਲੈ ਮਹਿਮਾਨ ਫਤਿਹ, ਦੁਸ਼ਮਣ ਸੀ ਜਾਂ ਉਹਦੀ ਜਾਨ ਫਤਿਹ, ਉਹਨੇ ਸਾਬਿਤ ਕਰ ਦਿੱਤਾ। ਉਹ ਸਾਡੇ ਪਰਾਂ ਤੋਂ ਸਿੱਖੀ ਉੱਡਣਾ ਨੀ, ਬਹਿ ਦੂਰ ਕਿਤੇ ਆਲਣਾ ਬਣਾ ਕੇ। ਹੋ ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ ਨੀ ਤੈਨੂੰ ਮੋਤੀਆਂ ਦੀ ਚੋਗ ਚੁਗਾ ਕੇ। ਐਦਾਂ ਨਾ ਕਰਿਆ ਕਰੋ, ਫਿਰ ਦਿਲ ਦੁਖੀ ਹੁੰਦਾ ਯਾਰ। 8-9 ਜਾਣੇ ਆ, ਕਮੇਟੀ ਵਾਲੇ ਕੁੱਟਣਗੇ ਤੁਹਾਨੂੰ ਨਹੀਂ ਮੈਨੂੰ। ਐ ਨਾ ਕਰਿਆ ਕਰੋ। ਅਗਲੀ ਵਾਰ ਸਹੀ, ਇੱਥੇ ਕਿਹੜਾ ਦੌਰ ਮੁੱਕ ਜਾਣਾ, ਚੱਲੀ ਜਾਣਾ ਦਾ ਕੰਮ। ਆ ਬਾਈ ਹੋ ਸਾਨੂੰ ਚਾਹੁੰਦੀਆਂ ਦਬਾਉਣਾ, ਸੋਚਾਂ ਪਾਉਣੀਆਂ। ਸਰਜੀਤ ਭਾਜੀ, ਇੱਥੇ ਜਿੰਨੇ ਮੂੰਹ ਨੇ ਗੱਲਾਂ ਵੀ ਨੇ ਓਨੀਆਂ। ਓਏ ਆ ਜਾ ਬਾਗੀ।